ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਜਦਾ ਕਰੀਏ ਸਿੱਖੀ ਦੇ ਮਹਾਨ ਤੇ ਅਡੋਲ ਸ਼ਹੀਦ ਭਾਈ ਤਾਰੂ ਸਿੰਘ ਜੀ ਨੂੰ, ਜਿਨ੍ਹਾਂ ਨੇ ਸਿੱਖੀ ਦੀ ਸਾਦਗੀ ਅਤੇ ਸਿਦਕ ਦੇ ਨਾਲ ਜ਼ੁਲਮ ਦੀ ਈਲ ਨੂੰ ਪ੍ਰਵਾਨ ਨਹੀਂ ਕੀਤਾ। ਸਤਾਰਾਂ ਸੌ ਵੀਹ ਵਿੱਚ ਜਨਮੇ, ਅੰਮ੍ਰਿਤਸਰ ਦੇ ਪਿੰਡ ਪੂਹਲਾ ਦੇ ਵਿੱਚ ਜਨਮੇ ਭਾਈ ਤਾਰੂ ਸਿੰਘ ਜੀ ਸਾਦਾ ਜੀਵਨ ਜਿਉਂਦੇ ਸਨ। ਮੁਗਲ ਸ਼ਾਸਕ ਜ਼ਕਰੀਆ ਖਾਨ ਦੇ ਜ਼ੁਲਮ ਦੇ ਸਮੇਂ ਜਦੋਂ ਸਿੱਖਾਂ ਦੇ ਸਿਰਾਂ ਤੇ ਮੁੱਲ ਰੱਖੇ ਗਏ, ਭਾਈ ਜੀ ਨੇ ਜੰਗਲਾਂ ਦੇ ਵਿੱਚ ਲੁਕੇ ਹੋਏ ਸਿੰਘਾਂ ਨੂੰ ਲੰਗਰ, ਹਥਿਆਰ ਅਤੇ ਸਹਾਇਤਾ ਪਹੁੰਚਾਉਣ ਦੀ ਸੇਵਾ ਕੀਤੀ। ਮੁਖਬਰ ਹਰਭਗਤ ਨਿਰੰਜਨੀਆਂ ਦੀ ਸੂਹ ਤੇ ਭਾਈ ਜੀ ਨੂੰ ਗ੍ਰਿਫਤਾਰ ਕੀਤਾ ਗਿਆ। ਜ਼ਕਰੀਆ ਖਾਨ ਨੇ ਉਹਨਾਂ ਨੂੰ ਮੁਸਲਮਾਨ ਬਣਨ ਜਾਂ ਕੇਸ ਕਟਵਾਉਣ ਦਾ ਹੁਕਮ ਦਿੱਤਾ। ਭਾਈ ਜੀ ਨੇ ਅਡੋਲ ਜਵਾਬ ਦਿੱਤਾ, ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ। ਜੱਲਾਦ ਕੇਸ ਕੱਟਣ ਲੱਗੇ, ਪਰ ਜੱਲਾਦਾਂ ਦੀਆਂ ਕੈਂਚੀਆਂ ਮੂੰਹੋਂ ਮੁੜ ਗਈਆਂ। ਭਾਈ ਜੀ ਅਡੋਲ ਰਹੇ ਤੇ ਇਸ ਤਰ੍ਹਾਂ ਜੱਲਾਦਾਂ ਨੇ ਭਾਈ ਜੀ ਦੀ ਖੋਪਰੀ ਨੂੰ ਲਾਹ ਦੇਣਾ ਕੀਤਾ ਤੇ ਉਹ ਸਿੱਖੀ ਸਿਦਕ ਤੇ ਅਟਲ ਰਹੇ। ਸਤਾਰਾਂ ਸੌ ਪੰਤਾਲੀ ਦੇ ਵਿੱਚ ਨੌਲੱਖਾ ਬਾਜ਼ਾਰ ਲਾਹੌਰ ਦੇ ਵਿਖੇ ਭਾਈ ਤਾਰੂ ਸਿੰਘ ਜੀ ਨੇ ਸ਼ਹੀਦੀ ਪ੍ਰਾਪਤ ਕਰਨਾ ਕੀਤੀ। ਅੱਜ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿੱਚ ਉਹਨਾਂ ਦੀ ਯਾਦ ਸੰਗਤ ਨੂੰ ਪ੍ਰੇਰਣਾ ਦਿੰਦੀ ਹੈ। ਧੰਨ ਹਨ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਨੇ ਸਿੱਖੀ ਦੀ ਲਾਜ ਰੱਖੀ ਹੈ। ਐਸੇ ਸਿੱਖੀ ਦੇ ਮਹਾਨ ਤੇ ਅਡੋਲ ਸ਼ਹੀਦ ਨੂੰ ਕਹਿਣੀ ਕਥਨੀ ਦੇ ਪੂਰੇ ਧੰਨ ਧੰਨ ਭਾਈ ਤਾਰੂ ਸਿੰਘ ਜੀ ਦੀ ਸ਼ਹਾਦਤ ਨੂੰ ਸਾਡੀ ਕੋਟਾਨ ਕੋਟ ਪ੍ਰਣਾਮ ਹੈ, ਜਿਨ੍ਹਾਂ ਨੇ ਆਪਣੇ ਬੋਲਾਂ ਤੇ ਪੂਰਿਆਂ ਰਹਿੰਦਿਆਂ ਹੋਇਆਂ ਜ਼ਕਰੀਆ ਖਾਨ ਨੂੰ ਆਪਣੀ ਜੁੱਤੀ ਦੀ ਨੋਕ ਅੱਗੇ ਲਾ ਕਰਕੇ ਲਿਜਾਣਾ ਕੀਤਾ ਤੇ ਖੋਪਰ ਉਤਰਨ ਤੋਂ ਇੱਕੀ ਦਿਨ ਬਾਅਦ ਸੱਚਖੰਡ ਗਮਨ ਕੀਤਾ, ਸ਼ਹੀਦੀ ਪ੍ਰਾਪਤ ਕਰਨਾ ਕੀਤੀ ਹੈ। ਐਸੇ ਮਹਾਨ ਅਡੋਲ ਧੰਨ ਭਾਈ ਤਾਰੂ ਸਿੰਘ ਜੀ ਦੀ ਮਹਾਨ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ ਹੈ ਜੀ।